ਹਾਲੇਲੂਇਆ। ਸਾਰੀ ਸੰਗਤ ਨੂੰ ਤੇ ਰੱਬ ਦੇ ਸੰਤਾਂ ਨੂੰ, ਸਾਰੀ ਟੀਮ ਨੂੰ ਜੈ ਮਸੀਹ ਦੀ। ਭੈਣੋ ਭਾਈਓ, ਗਵਾਹੀਆਂ ਬਹੁਤ ਆ ਤੇ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਨੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਕਿ ਸਾਡੇ ਮੂੰਹ ਛੋਟੇ ਆ ਤੇ ਪ੍ਰਭੂ ਦੇ ਕੰਮ ਬਹੁਤ ਵੱਡੇ ਵੱਡੇ ਆ। ਅਸੀਂ ਦੱਸ ਵੀ ਦਈਏ ਤਾਂ ਆਮ ਬੰਦੇ ਨੂੰ, ਸੁਣਨ ਵਾਲੇ ਨੂੰ ਯਕੀਨ ਨਹੀਂ ਆਉਂਦਾ ਕਿ ਇੱਕ ਨਾਰਮਲ ਜਿਹੇ ਬੰਦਿਆਂ ਦੀ ਜ਼ਿੰਦਗੀ ਵਿੱਚ ਪ੍ਰਭੂ ਯਿਸੂ ਮਸੀਹ ਜਿਹੜੇ ਕੰਮ ਕਰਦਾ। ਅਸੀਂ ਜਾਣ ਚੁੱਕੇ ਹਾਂ ਕਿ ਪ੍ਰਭੂ ਸਾਡਾ ਜ਼ਿੰਦਾ, ਮਹਾਨ, ਪਵਿੱਤਰ ਤੇ ਸਾਮਰਥੀ ਖੁਦਾ ਹੈ। ਭੈਣੋ ਭਾਈਓ, ਗਵਾਹੀਆਂ ਬਹੁਤ ਆ, ਪਰ ਮੈਂ ਸਮਾਂ ਨਹੀਂ ਜ਼ਿਆਦਾ ਲਊਂਗਾ ਕਿਉਂਕਿ ਆਪਾਂ ਨੂੰ ਸਮੇਂ ਦੇ ਵਾਜਬ ਚੱਲਣਾ ਜ਼ਰੂਰੀ ਹੁੰਦਾ ਹੈ ਤੇ ਇਹ ਵੀ ਇੱਕ ਬੁੱਧ ਦੇ ਅਨੁਸਾਰ ਚੱਲਣ ਵਾਲੀ ਗੱਲ ਆ। ਅੱਠ ਦਸ ਗਵਾਹੀਆਂ ਵਾ, ਪਰ ਮੈਂ ਛੋਟੇ ਛੋਟੇ ਸ਼ਬਦਾਂ ਦੇ ਵਿੱਚ ਦੱਸੂਗਾ। ਦੋ ਹਜ਼ਾਰ ਦੇ ਵਿੱਚ ਮੈਂ ਜਦੋਂ ਮਸੀਹ ਨੂੰ, ਪ੍ਰਭੂ ਯਿਸੂ ਮਸੀਹ ਨੂੰ ਜਾਣਿਆ, ਸੰਤ ਕਸ਼ਮੀਰ ਅਲੀਸ਼ਾ ਜੀ ਕੋਟ ਈਸੇ ਖਾਂ ਵਾਲਿਆਂ ਦੇ ਦੁਆਰਾ, ਇਹ ਕਿਸੇ ਦੇ ਘਰੇ ਬੰਦਗੀ ਕਰਨ ਗਏ ਸੀਗੇ ਤੇ ਸਾਡਾ ਜਿਹੜਾ ਘਰ ਦੇ ਵਿੱਚ ਸਥਿਤੀਆਂ ਖਰਾਬ ਬਹੁਤ ਜ਼ਿਆਦਾ ਸੀਗੀਆਂ। ਤੇ ਭੈਣੋ ਭਾਈਓ, ਸਾਡੇ ਕੋਲ ਇੱਕ ਛੋਟਾ ਜਿਹਾ ਘਰ ਹੁੰਦਾ ਸੀਗਾ ਤੇ ਉਹ ਨਾ ਅਸੀਂ ਤਿੰਨ ਭਾਈ ਇੱਕ ਜਗ੍ਹਾ ਤੇ ਰਹਿੰਦੇ ਹੁੰਦੇ ਸੀਗੇ ਤੇ ਘਰ ਦੇ ਵਿੱਚ ਜਿਸ ਤਰ੍ਹਾਂ ਸੰਸਾਰਿਕ ਲੋਕ ਰਹਿੰਦੇ ਅਸੀਂ ਉੱਦਾਂ ਹੀ ਰਹਿੰਦੇ ਹੁੰਦੇ ਸੀ। ਸਾਡੀ ਸਥਿਤੀ ਬੜੀ ਮਾੜੀ ਹੁੰਦੀ ਸੀ। ਮੈਂ ਤਾਂ ਬਹੁਤ ਛੋਟਾ ਸੀ, ਨਰਮ ਸੀ ਉਦੋਂ। ਤੇ ਅਸੀਂ ਕਿਤੇ ਜਗ੍ਹਾ ਲੈਣ ਦੀ ਗੱਲ ਕਰ ਰਹੇ ਤੇ ਸੰਤ ਜੀ ਕਿਸੇ ਦੇ ਘਰੇ ਪ੍ਰਾਰਥਨਾ ਕਰਨ ਗਏ ਸੀ ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਸੀ ਕਿ ਸੰਤ ਜੀ, ਸਾਡੀ ਇਸ ਪਿੰਡ ਦੇ ਵਿੱਚੋਂ ਇਸ ਦਿਸ਼ਾ ਵੱਲ ਜਗ੍ਹਾ ਲੈਣ ਦੀ ਸਕੀਮ ਬਣਦੀ ਆ ਕਿ ਪ੍ਰਭੂ ਸਾਡੀ ਜ਼ਿੰਦਗੀ 'ਚ ਕੰਮ ਕਰ ਸਕਦੇ ਆ। ਤੇ ਸੰਤ ਕਹਿੰਦੇ ਹੁਣ ਤਾਂ ਸਾਡੇ ਕੋਲ ਟਾਈਮ ਹੈ ਨਹੀਂਗਾ, ਕੋਈ ਗੱਲ ਨਹੀਂ, ਤੂੰ ਦੱਸ ਕਿੱਧਰਲੇ ਪਾਸੇ ਜਗ੍ਹਾ ਦੇਖੀ ਆ ਤੇਰੀ। ਤੇ ਮੈਂ ਕਿਹਾ ਸੰਤ ਜੀ ਇੱਧਰਲੇ ਪਾਸੇ ਅਸੀਂ ਪਲਾਟ ਲੈਣਾ ਵਾ। ਤੇ ਸੰਤਾਂ ਨੇ ਗੱਡੀ ਦਾ ਸ਼ੀਸ਼ਾ ਸੁੱਟਿਆ ਤੇ ਹੱਥ ਕੱਢਿਆ ਬਾਰੀ ਦੇ ਵਿੱਚ ਦੀ, ਕਹਿੰਦੇ ਜਾ ਜਗ੍ਹਾ ਬਲੈਸ ਹੋ ਗਈ ਆ। ਤੇ ਸੰਤਾਂ ਨੂੰ ਸ਼ਾਇਦ ਨਹੀਂ ਯਾਦ ਹੋਣਾ ਮੈਨੂੰ ਸ਼ੱਕ, ਕਿਉਂ ਟਾਈਮ ਕਾਫੀ ਹੋ ਗਿਆ, ਦੋ ਹਜ਼ਾਰ ਦੀ ਗੱਲ ਆ, ਦੋ ਹਜ਼ਾਰ ਸੰਨ ਦੀ, ਚੌਵੀ ਸਾਲ ਹੋ ਗਿਆ ਅੱਜ। ਤੇ ਭੈਣੋ ਭਾਈਓ, ਅਸੀਂ ਉਹ ਗੱਲ ਨੂੰ ਰਿਸੀਵ ਕੀਤਾ। ਮੈਂ ਕਿਹਾ ਰੱਬ ਦੇ ਦਾਸਾਂ ਨੇ ਜਦੋਂ ਇੰਨਾ ਬੋਝ ਲੈ ਕੇ ਪ੍ਰਾਰਥਨਾ ਕੀਤੀ ਆ ਤੇ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਨਾ ਕੰਮ ਹੋਊਗਾ। ਉਹੀ ਗੱਲ ਅਸੀਂ ਬੰਦਾ ਗਾਂਹ ਦੀ ਗਾਂਹ ਸੁੱਟਿਆ ਗਾਂਹ, ਉਹ ਜਗ੍ਹਾ ਵਾਲਿਆਂ ਨਾਲ ਗੱਲਬਾਤ ਕੀਤੀ ਤੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਉਸੇ ਹਫ਼ਤੇ ਦੇ ਵਿੱਚ ਪੰਜ ਮਰਲੇ ਦਾ ਚੌਰਸ ਪਲਾਟ ਲੈ ਕੇ ਸਾਨੂੰ ਮਾਲਕ ਬਣਾ ਦਿੱਤਾ। ਸਾਡੇ ਕੋਲੇ ਛੇ ਮਰਲੇ ਜਗ੍ਹਾ ਸੀ, ਤਿੰਨ ਭਾਈ ਸੀ, ਲੜਾਈ ਝਗੜਾ ਹੁੰਦਾ ਸੀ, ਮੰਮੀ ਡੈਡੀ ਸਾਡੇ ਬੋਝ ਦੇ ਨਾਲ ਆਪਦਾ ਬਲੱਡ ਵਧਾ ਘਟਾ ਲੈਂਦੇ ਸੀ ਤੇ ਉਹਨਾਂ ਦੀ ਜ਼ਿੰਦਗੀ ਖਰਾਬ ਬਹੁਤ ਸੀ। ਪਰ ਮੈਂ ਛੋਟਾ ਆਪਦੇ ਭਰਾਵਾਂ ਤੋਂ, ਉਹ ਮੈਨੂੰ ਲੈ ਕੇ ਉੱਥੇ ਚਲੇ ਗਏ। ਅਸੀਂ ਸੰਤਾਂ ਨਾਲ ਗੱਲ ਕੀਤੀ ਸੀਗਾ, ਸੰਤ ਜੀ ਹੁਣ ਜਗ੍ਹਾ ਤਾਂ ਲੈ ਲਈ ਆ ਤੇ ਹੁਣ ਪਾਉਣ ਦਾ ਇੰਤਜ਼ਾਮ ਸਾਡੇ ਕੋਲ ਹੈ ਨਹੀਂਗਾ। ਪਾਸਟਰ ਜੀ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪ੍ਰਾਰਥਨਾ ਕਰਦੇ ਹਾਂ, ਤੁਸੀਂ ਵਿਸ਼ਵਾਸ ਵਿੱਚ ਬਣੇ ਰਹੋ। ਅਸੀਂ ਭੈਣੋ ਭਾਈਓ ਫੇਰ ਵਿਸ਼ਵਾਸ ਦੇ ਵਿੱਚ ਸੰਤਾਂ ਨਾਲ ਗੱਲਬਾਤ ਸ਼ੇਅਰ ਕੀਤੀ ਤੇ ਚਲੋ ਅਸੀਂ ਸੰਡੇ ਮੀਟਿੰਗ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਉਦੋਂ ਛੋਟਾ ਜਿਹਾ ਚਰਚ ਹੁੰਦਾ ਸੀ, ਲੈਂਟਰ ਨਹੀਂ ਸੀ ਪਿਆ ਕੇ ਘਰੇ ਬੰਦ ਕਰ ਦਿੰਦੀ ਸੀ। ਤੇ ਭੈਣੋ ਭਾਈਓ, ਸੰਤਾਂ ਨੇ ਪ੍ਰਾਰਥਨਾ ਕੀਤੀ, ਕਹਿੰਦੇ ਜਾ ਥੋੜੇ ਸਮੇਂ ਦੇ ਵਿੱਚ ਤੇਰਾ ਘਰ ਬਣ ਜਾਊਗਾ। ਭੈਣੋ ਭਾਈਓ, ਅਸੀਂ ਆਪਦੀ ਸਥਿਤੀ ਮੁਤਾਬਕ ਕਰਜ਼ੇ ਤੋਂ ਰਹਿਤ ਰਹਿ ਕੇ ਜਿੰਨੀ ਜੋਗੇ ਸੀਗੇ, ਪ੍ਰਭੂ ਨੇ ਉਹਨੇ ਵਿੱਚ ਸਾਨੂੰ ਬਰਕਤ ਦਿੱਤੀ ਤੇ ਅਸੀਂ ਉੱਥੇ ਆਪਦਾ ਕਮਰਾ ਪਾ ਲਿਆ ਤੇ ਉੱਥੇ ਰਹਿਣ ਲੱਗ ਗਏ ਜਾ ਕੇ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਦੂਸਰੀ ਆਸ਼ੀਸ਼ ਦਿੱਤੀ ਕਿ ਅਸੀਂ ਘਰ ਦੇ ਵਿੱਚ ਜਿਹੜਾ ਪਲਾਟ ਲੈ ਕੇ ਦਿੱਤੇ ਉੱਥੇ ਰਿਹਾਇਸ਼ ਕਰ ਲਈ।
ਔਰ ਪ੍ਰਭੂ ਦਾ ਧੰਨਵਾਦ ਕੀਤਾ। ਅਸੀਂ ਵਾਅਦਾ ਕੀਤਾ ਵੀ ਸੰਤ ਜੀ, ਪਹਿਲੀ ਬੰਦਗੀ ਅਸੀਂ ਉੱਥੇ ਕਰਾਵਾਂਗੇ, ਅਸੀਂ ਕਿਸੇ ਦੇ ਘਰੇ ਰਹਿੰਦੇ ਆ, ਇੱਥੇ ਨਹੀਂ ਕਰਾ ਸਕਦੇ। ਅਸੀਂ ਸੰਤਾਂ ਨੂੰ ਬੁਲਾਇਆ, ਜਿੰਨੀ ਜੋਗੇ ਸੀਗੇ ਚਾਹ ਪਾਣੀ ਪਿਲਾਇਆ। ਜਿਸ ਤਰ੍ਹਾਂ ਨਵੇਂ ਹੁੰਦੇ ਲੋਕ, ਸਾਨੂੰ ਨਹੀਂ ਇੰਨੀ ਨੌਲੇਜ ਸੀਗੀ। ਤੇ ਚਲੋ ਸੰਤਾਂ ਨੇ ਵੀ ਪ੍ਰਭੂ ਦਾ ਧੰਨਵਾਦ ਕੀਤਾ ਤੇ ਸਾਡੇ ਲਈ ਦੁਆਵਾਂ ਕੀਤੀਆਂ ਤੇ ਅਸੀਂ ਚਲੋ ਚੱਲਦੇ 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 ਚਲੇ ਗਏ। ਫਿਰ ਮੈਂ ਕਿਹਾ ਮੈਂ ਕੰਮ ਸਿੱਖਦਾ, ਹਜੇ ਮਿਸਤਰੀ ਦਾ ਕੰਮ ਸਿੱਖਦਾ ਵਾਂ, ਤੇ ਮੈਂ ਕਦੋਂ ਕੰਮ ਸਿੱਖੂੰ, ਕਦੋਂ ਕੀ ਹੋਊ। ਮੈਂ ਜਦੋਂ ਬੜੇ ਬੜੇ ਕੰਮ ਕਰਦੇ ਮਿਸਤਰੀਆਂ ਨੂੰ ਦੇਖਦਾ ਹੁੰਦਾ ਸੀ ਤੇ ਮੈਂ ਬੜਾ ਹੋ ਜਾਂਦਾ ਸੀ, ਮੈਂ ਕਹਿੰਦਾ ਕਦੇ ਮੇਰੇ ਵੀ ਐ ਕੰਮ ਚੱਲਣਗੇ। ਤੇ ਮੈਂ ਪ੍ਰਭੂ ਦੇ ਦਾਸਾਂ ਦੇ ਨਾਲ ਜੁੜਿਆ ਰਿਹਾ, ਦੁਆਵਾਂ ਕਰਾਉਂਦਾ ਰਿਹਾ। ਤੇ ਭੈਣੋ ਭਾਈਓ, ਦੋ ਹਜ਼ਾਰ ਚਾਰ ਦੇ ਵਿੱਚ ਮੈਂ ਇਕੱਲੇ ਨੇ ਕੰਮ ਸ਼ੁਰੂ ਕੀਤਾ ਤੇ ਮੈਂ ਇੱਕ ਚੋਟੀ ਦਾ ਕਾਰੀਗਰ ਮੈਨੂੰ ਪ੍ਰਭੂ ਨੇ ਬਣਾ ਕੇ ਖੜਾ ਕੀਤਾ। ਅੱਜ ਮੇਰੀ ਮਰਜ਼ੀ ਆ, ਚਾਹੇ ਮੈਂ ਦੁਬਾਰਾ ਕਿਸੇ ਭੈਣ ਭਾਈ ਦੇ ਘਰੇ ਕੰਮ ਕਰਨ ਜਾਵਾਂ ਚਾਹੇ ਨਾ ਜਾਵਾਂ, ਪ੍ਰਭੂ ਦੀ ਇੰਨੀ ਕਿਰਪਾ ਹੈ, ਮੈਨੂੰ ਜਿਹੜੇ ਘਰੇ ਮੈਂ ਕੰਮ ਕਰਦਾ ਉਹ ਦੂਸਰੀ ਵਾਰ ਮੈਨੂੰ ਅਗਲੇ ਚਾਅ ਨਾਲ ਇਨਵਾਈਟ ਕਰਦੇ ਆ। ਇਹ ਪ੍ਰਭੂ ਯਿਸੂ ਦੀ ਮਹਿਮਾ ਲਈ ਲਈ ਹੈ, ਮੈਂ ਕੁਛ ਵੀ ਨਹੀਂ ਆ। ਔਰ ਉਸ ਤੋਂ ਬਾਅਦ ਭੈਣੋ ਭਾਈਓ, ਦੋ ਹਜ਼ਾਰ ਛੇ ਦੇ ਵਿੱਚ ਮੇਰੀ ਮੈਰਿਜ ਹੋ ਗਈ। ਮੈਨੂੰ ਬਹੁਤ ਸੋਹਣਾ ਪਰਿਵਾਰ ਪ੍ਰਭੂ ਯਿਸੂ ਮਸੀਹ ਨੇ ਦਿੱਤਾ। ਸਾਡੇ ਬੇਟਾ ਨਹੀਂ ਸੀ ਹੁੰਦਾ। ਸਾਡੇ ਨਾਲ ਦੇ ਲੋਕ ਕਹਿੰਦੇ ਹੁੰਦੇ ਸੀਗੇ, ਉਹ ਤੁਸੀਂ ਦੇਵੀ ਦੇਵਤਿਆਂ ਨੂੰ ਛੱਡਤਾ, ਤੁਸੀਂ ਐਂ ਕਰ ਲਿਆ, ਤੁਹਾਡੇ ਬੇਟਾ ਨਹੀਂ ਹੋਣਾ। ਮੈਂ ਆਪਦੀ ਵਾਈਫ ਨੂੰ ਵੀ ਆਖਿਆ, ਆਪਦੇ ਰਿਸ਼ਤੇਦਾਰਾਂ ਨੂੰ ਵੀ ਆਖਿਆ, ਮੈਂ ਕਿਹਾ ਇੱਕ ਦਿਨ ਸ਼ੈਤਾਨ ਦਾ ਮੂੰਹ ਬੰਦ ਹੋਊਗਾ। ਅਸੀਂ ਸੰਤਾਂ ਕੋਲ ਗੱਲ ਕੀਤੀ, ਸੰਤਾਂ ਨੇ ਪ੍ਰਾਰਥਨਾ ਕੀਤੀ। ਅੱਜ ਤੇਰਾਂ ਸਾਲ ਦਾ ਮੇਰਾ ਬੇਟਾ ਪ੍ਰਭੂ ਯਿਸੂ ਮਸੀਹ ਨੇ ਪਤਰਸ ਦੇ ਦਿੱਤਾ। ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਨੂੰ ਸ਼ੈਤਾਨ ਨੇ ਡੇਗਣਾ ਚਾਹਿਆ। ਮੈਂ ਕੰਮਕਾਰ ਕਰਦਾ ਔਰ ਥੋੜਾ ਬਿਮਾਰ ਰਹਿਣ ਲੱਗ ਗਿਆ। ਤੇ ਜਦੋਂ ਮੈਂ ਬਿਮਾਰ ਰਹਿਣ ਲੱਗ ਪਿਆ, ਮੈਂ ਕਿਹਾ ਕੁਛ ਨਹੀਂ ਹੁੰਦਾ, ਨਾਰਮਲ ਬਿਮਾਰੀ ਆ। ਮੈਂ ਜ਼ਿਆਦਾ ਸੀਰੀਅਸ ਹੋ ਗਿਆ, ਮੈਂ ਟੈਸਟ ਕਰਵਾ ਲਏ ਔਰ ਟੈਸਟ ਦੇ ਵਿੱਚ ਟੀ ਬੀ ਦੀ ਬਿਮਾਰੀ ਆਈ। ਭੈਣੋ ਭਾਈਓ, ਮੈਂ ਸੋਚਿਆ, ਮੈਂ ਕਿਹਾ ਯਾਰ ਹੁਣ ਸਾਰਾ ਹੋ ਗਿਆ ਤੇ ਹੁਣ ਮੈਨੂੰ ਲੱਗਦਾ ਵੀ ਹੁਣ ਨਹੀਂ ਬਚਦੇ। ਤੇ ਮੈਨੂੰ ਆਪਦੀ ਮੌਤ ਸਾਹਮਣੇ ਨਜ਼ਰ ਆਉਣ ਲੱਗੀ, ਮੈਂ ਕਮਜ਼ੋਰ ਬਹੁਤ ਹੋ ਗਿਆ। ਤੇ ਮੈਂ ਸੰਤਾਂ ਨੂੰ ਫੇਰ ਦੱਸਿਆ, ਮੈਂ ਕਿਹਾ ਸੰਤ ਜੀ, ਸਾਡੇ ਘਰਦਿਆਂ ਨੇ ਵੀ ਦੱਸਿਆ, ਕਹਿੰਦੇ ਵੀ ਹੁਣ ਇਸ ਤਰ੍ਹਾਂ ਹੋ ਗਿਆ, ਬਿਮਾਰ ਹੋ ਗਿਆ ਤੇ ਕੰਮਕਾਰ ਦਾ ਬੋਝ ਵੀ ਬੜਾ ਤੇ ਬੱਚੇ ਵੀ ਹੋ ਗਏ ਆ ਤੇ ਹੁਣ ਪ੍ਰੋਬਲਮ ਬਹੁਤ ਵੱਡੀ ਖੜੀ ਹੋਣ ਲੱਗੀ ਆ। ਸੰਤਾਂ ਨੇ ਦਿਲਾਸਾ ਦਿੱਤਾ। ਸਾਰੀ ਟੀਮ ਸਾਡੇ ਘਰੇ ਮੇਰੇ ਮੰਜੇ ਦੇ ਦੁਆਲੇ ਪੈਣ ਪਏ, ਮੇਰੇ ਤੋਂ ਬੈਠਿਆ ਨਹੀਂ ਜਾਂਦਾ ਸੀ, ਮੈਂ ਕੰਧ ਨਾਲ ਢੋਲ ਲਾਈ ਬੈਠਾ ਸੀ, ਰਜਾਈ ਮੇਰੇ ਉੱਤੇ ਸੀ। ਸੰਤਾਂ ਨੇ ਚਾਰ ਚੁਫੇਰੇ ਖੜ ਕੇ ਮੇਰੇ ਉੱਪਰ ਪ੍ਰਾਰਥਨਾ ਕੀਤੀ, ਕਹਿੰਦੇ ਟੀ ਬੀ ਦੀ ਬੰਧਨ ਅੱਜ ਯਿਸੂ ਦੇ ਨਾਂ 'ਚ ਟੁੱਟੂਗਾ। ਤੇ ਭੈਣੋ ਭਾਈਓ, ਦਿਨਾਂ ਬਾਅਦ, ਥੋੜੇ ਦਿਨਾਂ ਬਾਅਦ ਉਹ ਬਿਮਾਰੀ ਮੇਰੇ ਤੋਂ ਘਟਣੀ ਸ਼ੁਰੂ ਹੋ ਗਈ। ਮੇਰੇ ਘਰ ਵਰਦੇ ਪਰਿਵਾਰ ਨੇ ਮੇਰੇ ਨੇ ਜਦੋਂ ਫਾਸਟ ਰੱਖਣੇ ਸ਼ੁਰੂ ਕੀਤੇ, ਸੁਪਨਿਆਂ ਦੇ ਵਿੱਚ ਸਾਨੂੰ ਇਹੋ ਜਿਹੇ ਚਮਤਕਾਰ ਦਿਸਣ ਲੱਗੇ। ਪ੍ਰਭੂ ਯਿਸੂ ਮਸੀਹ ਆਪਣੇ ਦਾਸਾਂ ਦੇ ਦੁਆਰਾ ਸਾਨੂੰ ਜੂਸ ਦਾ ਗਲਾਸ ਫੜਾਉਂਦੇ ਆ। ਅਸੀਂ ਸੰਤਾਂ ਨਾਲ ਦੱਸ- ਸੰਤਾਂ ਨਾਲ ਗੱਲ ਸ਼ੇਅਰ ਕਰਨੀ, ਸੰਤਾਂ ਨੇ ਕਹਿਣਾ ਯਿਸੂ ਦਾ ਲਹੂ ਆ, ਇਹ ਤੇਰੀ ਬਿਮਾਰੀ ਦਾ ਬੰਧਨ ਤੋੜੂਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਟੈਸਟ ਕਰਵਾਏ ਤੇ ਮੇਰੀ ਟੀ ਬੀ ਦੀ ਬਿਮਾਰੀ ਵੀ ਗਾਇਬ ਹੋ ਗਈ। ਭੈਣੋ ਭਾਈਓ, ਸੰਤਾਂ ਦੀਆਂ ਦੁਆਵਾਂ ਦੇ ਦੁਆਰਾ ਮੈਂ ਠੀਕ ਹੋ ਗਿਆ ਔਰ ਮੈਂ ਕੰਮਕਾਰ ਕਰਨ ਲੱਗਾ। ਮੈਂ ਬਹੁਤ ਜ਼ਿਆਦਾ ਬਰਕਤ ਪਾਈ। ਮੈਂ ਸਰੀਰ ਦੇ ਵਿੱਚ ਜਿਹੜੀ ਪਹਿਲਾਂ ਵਾਲੀ ਕਮੀ ਸੀ ਦੂਰ ਹੋ ਗਈ ਤੇ ਮੈਂ ਮਹਿਸੂਸ ਕੀਤਾ ਮੈਂ ਚੰਗਾ ਹੋ ਗਿਆ। ਔਰ ਲੋਕਡਾਊਨ ਦੇ ਦਿਨਾਂ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ। ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਵਾਈਫ, ਮੇਰਾ ਬੇਟਾ, ਅਸੀਂ ਤਿੰਨੋਂ ਕੋਟ ਈਸੇ ਖਾਂ ਜਾ ਰਹੇ ਸੀ ਔਰ ਤੇ ਆਪਣੇ ਲੋਹਾਰਾ ਚੌਕ ਦੇ ਵਿੱਚ ਮੇਰਾ ਮੋਟਰਸਾਈਕਲ ਡਿਵਾਈਡਰ ਤੇ ਚੜ੍ਹ ਗਿਆ, ਉਥੋਂ ਥੱਲੇ ਡਿੱਗੇ, ਸਾਡੇ ਸਿਰ ਪਾਟ ਗਏ, ਖੱਬੀ ਸਾਈਡ ਫ੍ਰੈਕਚਰ ਹੋ ਗਈ, ਪਸਲੀਆਂ ਟੁੱਟ ਗਈਆਂ, ਮੋਢਾ ਟੁੱਟ ਗਿਆ, ਸਿਰ ਦੇ ਵਿੱਚ ਬਾਰਾਂ ਟਾਂਕੇ ਲੱਗੇ, ਮੇਰੀ ਵਾਈਫ ਦਾ ਫੇਸ ਖਰਾਬ ਹੋ ਗਿਆ, ਅੱਖਾਂ ਤੋਂ ਦਿਸਣਾ ਬੰਦ ਹੋ ਗਿਆ, ਮੇਰੇ ਬੇਟੇ ਦਾ ਸਿਰ ਉੱਥੇ ਹੌਦੀ ਬਣੀ ਸੀ, ਉਹਦੇ ਵਿੱਚ ਫਸ ਗਿਆ, ਉੱਥੇ ਪੁਲਿਸ ਨਾਕਾ ਲੱਗਿਆ ਸੀ, ਪੁਲਿਸ ਵਾਲਿਆਂ ਨੇ ਮੇਰੇ ਬੇਟੇ ਨੂੰ ਖਿੱਚ ਕੇ ਬਾਹਰ ਕੱਢਿਆ। ਸਾਡੀ ਕੰਡੀਸ਼ਨ ਬਹੁਤ ਮਾੜੀ ਹੋ ਗਈ ਔਰ ਸਾਡੇ ਕੱਪੜੇ ਜਿਹੜੇ ਲਹੂ ਨਾਲ ਲੱਥ-ਪੱਥ ਹੋ ਗਏ। ਔਰ ਸਾਨੂੰ ਹਸਪੀਟਲ ਸਰਕਾਰੀ ਇੱਥੇ ਮੋਗੇ ਲਿਆਂਦਾ ਗਿਆ। ਡਾਕਟਰਾਂ ਨੇ ਵੇਖ ਕੇ ਹੱਥ ਖੜੇ ਕਰਤੇ, ਕਹਿੰਦੇ ਇਹਨਾਂ ਦਾ ਇਲਾਜ ਸਾਡੇ ਕੋਲੋਂ ਨਹੀਂ ਹੋਣਾ। ਔਰ ਅਸੀਂ ਕੀ ਕੀਤਾ, ਅਸੀਂ ਬੇਹੋਸ਼ ਸੀਗੇ, ਸਾਨੂੰ ਕੋਈ ਪਤਾ ਨਹੀਂ ਸੀਗਾ। ਮੇਰੇ ਰਿਸ਼ਤੇਦਾਰ ਔਰ ਮੇਰੇ ਜਿੰਨੇ ਜਾਣ ਪਹਿਚਾਣ ਵਾਲੇ ਸਾਡੇ ਪਿੰਡ ਵਾਲੇ ਇੱਥੇ ਆਏ ਕਿ ਪਤਾ ਲੱਗ ਗਿਆ ਵੀ ਫਲਾਣੇ ਬੰਦੇ ਦਾ ਪਰਿਵਾਰ ਸਮੇਤ ਐਕਸੀਡੈਂਟ ਹੋ ਗਿਆ। ਗੱਲ ਚੱਲਦੀ ਚੱਲਦੀ ਸਾਡੇ ਸੰਤਾਂ ਕੋਲ ਫੇਰ ਗੱਲ ਚਲੀ ਗਈ। ਸੰਤਾਂ ਨੇ ਜਿਨ੍ਹਾਂ ਨਾਲ ਗੱਲ ਕੀਤੀ, ਸਾਡੇ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਤਸੱਲੀ ਦਿੱਤੀ, ਆਖਿਆ ਕੋਈ ਗੱਲ ਨਹੀਂ, ਉਹ ਯਿਸੂ ਨੂੰ ਮੰਨਦੇ ਆਪਾਂ ਜਿਹਨੇ ਚਾਰ ਦਿਨ ਦੇ ਮਰੇ ਲਾਜ਼ਰ ਨੂੰ ਆਵਾਜ਼ ਦਿੱਤੀ ਤੇ ਕਬਰ ਚੋਂ ਬਾਹਰ ਆ ਗਿਆ। ਔਰ ਇਸੇ ਤਰ੍ਹਾਂ ਹੋਇਆ, ਸਾਨੂੰ ਇੱਥੋਂ ਜਵਾਬ ਦਿੱਤਾ ਗਿਆ। ਸਾਨੂੰ ਇੱਕ ਪਰਿਵਾਰ, ਮੈਨੂੰ ਗੱਡੀ ਵੀ ਨਹੀਂ ਦਿੱਤੀ ਸਰਕਾਰੀ ਹਸਪੀਟਲ ਵਾਲਿਆਂ ਨੇ। ਮੇਰੀ ਵਾਈਫ ਨੂੰ, ਮੇਰੇ ਬੇਟੇ ਨੂੰ ਕਹਿ ਦਿੱਤਾ ਇਹਨਾਂ ਨੂੰ ਜਲਦੀ ਲੈ ਜਾਓ, ਇਹਨਾਂ ਦਾ ਬਚਣ ਦਾ ਚਾਂਸ ਆ, ਅਸੀਂ ਫਰੀਦਕੋਟ ਇਹਨਾਂ ਨੂੰ ਭੇਜ ਦਿੰਨੇ ਆ। ਔਰ ਜੋ ਮੇਰੀ ਕੰਡੀਸ਼ਨ ਸੀ, ਉਹਨਾਂ ਨੇ ਹੱਥ ਫੇਰ ਦਿੱਤੇ, ਕਹਿਤਾ ਵੀ ਇਹਦਾ ਕੋਈ ਪਤਾ ਨਹੀਂ, ਇਸ ਨੂੰ ਬਾਅਦ ਵਿੱਚ ਪਹੁੰਚਾਵਾਂਗੇ, ਜਿਹੜੇ ਇਹਨਾਂ ਦੇ ਪਰਿਵਾਰ ਦੇ ਬਚਣ ਦੇ ਚਾਂਸ ਉਹਨਾਂ ਨੂੰ ਉੱਥੇ ਲੈ ਜਾਓ। ਔਰ ਇਹਨਾਂ ਨੂੰ ਪਹਿਲਾਂ ਹਸਪੀਟਲ ਪਹੁੰਚਾਇਆ ਗਿਆ ਫਰੀਦਕੋਟ। ਮੈਨੂੰ ਮੇਰੇ ਪਿੰਡ ਦੇ ਮੁੰਡਿਆਂ ਨੇ, ਕਲੱਬ ਸਾਡੇ ਬਣੀ ਆ, ਉੱਥੋਂ ਇੱਕ ਗੱਡੀ ਲੈ ਕੇ ਆਂਦੀ, ਸ਼ਾਮ ਵੇਲੇ ਚੱਕਿਆ, ਹਸਪੀਟਲ ਫਰੀਦਕੋਟ ਮੈਨੂੰ ਐਡਮਿਟ ਕੀਤਾ। ਜਦ ਮੇਰੇ ਬੋਤਲ ਲਾਉਂਦੇ ਸੀ, ਉਹ ਬਲੌਕ ਹੋ ਜਾਂਦੀ ਸੀ ਤੇ ਨਾੜਾਂ ਵਿੱਚ ਦੀ ਬਲੱਡ ਵਾਪਸ ਆਉਣ ਸ਼ੁਰੂ ਹੋ ਜਾਂਦਾ ਸੀਗਾ। ਡਾਕਟਰਾਂ ਨੇ ਉੱਥੋਂ ਵੀ ਕਹਿ ਦਿੱਤਾ ਵੀ ਇਹ ਕਿੱਥੋਂ ਲੈ ਆਂਦਾ ਤੁਸੀਂ, ਇਹਨੇ ਨਹੀਂ ਬਚਣਾ। ਸੰਤਾਂ ਕੋਲ ਗੱਲ ਆਈ, ਸੰਤਾਂ ਨੂੰ ਪਤਾ ਲੱਗਾ ਕਿ ਇਹਨਾਂ ਨੂੰ ਫਰੀਦਕੋਟ ਲੈ ਗਏ ਆ। ਦੂਸਰੇ ਦਿਨ ਥੋੜੇ ਸਮੇਂ ਦੇ ਵਿੱਚ ਸੰਤ ਜੀ ਆਪਣੀ ਟੀਮ ਸਮੇਤ ਸਾਡੇ ਕੋਲ ਫਰੀਦਕੋਟ ਪ੍ਰਾਰਥਨਾ ਕਰਨ ਲਈ ਚਲੇ ਗਏ। ਔਰ ਜਦੋਂ ਪ੍ਰਾਰਥਨਾ ਹੋਈ ਤੇ ਸਾਨੂੰ ਚੰਗਿਆਈ ਮਿਲਣੀ ਸ਼ੁਰੂ ਕੀਤੀ ਔਰ ਪ੍ਰਭੂ ਯਿਸੂ ਮਸੀਹ ਨੇ ਸਾਡੇ ਤੇ ਆਪਣਾ ਫੇਰ ਅਭਿਸ਼ੇਕ ਵਾਲਾ ਹੱਥ ਲੈ ਕੇ ਆਂਦਾ। ਔਰ ਜਿਹੜੇ ਡਾਕਟਰ ਕਹਿੰਦੇ ਸੀਗੇ ਵੀ ਇਹਨਾਂ ਦਾ ਇਲਾਜ ਨਹੀਂ ਹੋਣਾ, ਉਹਨਾਂ ਦੇ ਮਾਈਂਡ ਚੇਂਜ ਹੋ ਗਏ। ਉਹਨਾਂ ਦੇ ਐਕਸਰੇ ਰਿਪੋਰਟਾਂ ਪ੍ਰਭੂ ਯਿਸੂ ਮਸੀਹ ਨੇ ਏਦਾਂ ਕਰ ਦਿੱਤੇ ਕਿ ਬਿਮਾਰੀਆਂ ਦਾ ਨੁਕਸ ਦਾ ਪਤਾ ਲੱਗ ਗਿਆ ਵੀ ਕਿੱਥੋਂ ਕੀ ਆ, ਕਿਹੜੀ ਹੱਡੀ ਟੁੱਟੀ ਆ, ਕਿੱਥੋਂ ਸਿਰ ਪਾਟਿਆ, ਕਿੱਥੇ ਟਾਂਕੇ ਲੱਗਣੇ ਆ। ਉਹਨਾਂ ਨੇ ਕਹਿ ਦਿੱਤਾ ਤੁਹਾਡੇ ਮਰੀਜ਼ ਚੰਗੇ ਹੋਣੇ ਸ਼ੁਰੂ ਹੋ ਜਾਣਗੇ।
ਔਰ ਮੈਂ ਪ੍ਰਭੂ ਦਾ ਤੇ ਪ੍ਰਭੂ ਦੇ ਦਾਸਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਭੈਣੋ ਭਾਈਓ, ਸਾਨੂੰ ਅੱਠ ਦਸ ਦਿਨ ਹਸਪੀਟਲ ਦੇ ਵਿੱਚ ਰੱਖਿਆ। ਸੰਤਾਂ ਨੇ ਬੜੇ ਬੋਝ ਨਾਲ ਸਾਡੇ ਲਈ ਦੁਆਵਾਂ ਕੀਤੀਆਂ। ਆਪਣੇ ਸੇਵਾ ਕਰਨ ਦੇ ਲਈ ਜਿਹੜੇ ਚਰਚ ਦੇ ਵਿੱਚ ਭੈਣ ਭਾਈ ਅੱਗੇ ਆ, ਉਹਨਾਂ ਨੂੰ ਪ੍ਰਾਰਥਨਾ ਲਈ ਦੱਸਿਆ ਗਿਆ ਕਿ ਇਹਨਾਂ ਲਈ ਪ੍ਰਾਰਥਨਾ ਕੀਤੀ ਜਾਵੇ। ਜਿੰਨੇ ਸਾਡੇ ਜਾਣ ਪਹਿਚਾਣ ਵਾਲੇ ਰਿਸ਼ਤੇਦਾਰ ਸੀ, ਉਹਨਾਂ ਨੇ ਸਾਡੀ ਬੜੀ ਹੈਲਪ ਕੀਤੀ ਔਰ ਯਿਸੂ ਨੇ ਸਭ ਦੇ ਦਿਲ ਨੂੰ ਨਰਮ ਕੀਤਾ ਸਾਡੇ ਲਈ, ਸਾਡੀ ਮਦਦ ਲਈ ਲੋਕ ਖੜੇ ਹੋਏ। ਸੰਤਾਂ ਦਾ ਤਾਂ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਮੇਰਾ ਮੂੰਹ ਛੋਟਾ ਤੇ ਪ੍ਰਭੂ ਦੇ ਨਾਮ ਦੇ ਵਿੱਚ ਗਵਾਹੀਆਂ ਬਹੁਤ ਵੱਡੀਆਂ ਨੇ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਕੰਮ ਹੋਏ ਨੇ ਇਹਨਾਂ ਸੰਤਾਂ ਦੇ ਦੁਆਰਾ, ਪਾਸਟਰ ਕਸ਼ਮੀਰ ਅਲੀਸ਼ਾ ਜੀ ਕੋਟ ਈਸੇ ਖਾਂ ਵਾਲਿਆਂ ਦੇ ਦੁਆਰਾ। ਭੈਣੋ ਭਾਈਓ, ਉਸ ਤੋਂ ਬਾਅਦ ਮੈਨੂੰ ਕਾਲਾ ਪੀਲੀਆ ਹੋ ਗਿਆ। ਕਾਲੇ ਪੀਲੀਏ ਦਾ ਮੈਨੂੰ ਪਤਾ ਲੱਗਾ ਕਿ ਇਲਾਜ ਹੈ ਨਹੀਂ। ਮੈਂ ਫੇਰ ਸੰਤਾਂ ਕੋਲ ਹੋਇਆ ਰੋਇਆ। ਮੈਂ ਕਿਹਾ ਸੰਤ ਜੀ ਮੈਨੂੰ ਕਾਲਾ ਪੀਲੀਆ ਹੋ ਗਿਆ। ਸੰਤ ਜੀ ਕਹਿੰਦੇ ਸਾਨੂੰ ਕੈਂਸਰ ਹੋ ਗਿਆ ਸੀਗਾ ਤੇ ਹੁਣ ਜਦੋਂ ਕੈਂਸਰ ਤੋਂ ਠੀਕ ਹੋ ਸਕਦਾ ਅਸੀਂ ਤੇ ਤੈਨੂੰ ਕਾਲਾ ਪੀਲੀਆ ਨਹੀਂ ਠੀਕ ਹੋ ਸਕਦਾ। ਸੰਤਾਂ ਨੇ ਮੈਨੂੰ ਤਸੱਲੀ ਦਿੱਤੀ। ਮੈਂ ਫੇਰ ਪ੍ਰਾਰਥਨਾ ਕਰਾਈ। ਭੈਣੋ ਭਾਈਓ, ਥੋੜੇ ਚਿਰ ਬਾਅਦ ਮੈਂ ਆਪਣੇ ਜਦੋਂ ਮੈਨੂੰ ਤਸੱਲੀ ਹੋ ਗਈ, ਮੈਂ ਸਰਕਾਰੀ ਹਸਪੀਟਲ ਟੈਸਟ ਕਰਵਾਏ। ਡਾਕਟਰ ਕਹਿੰਦੇ ਇਹ ਵੀ ਨਾਰਮਲ ਹੋ ਗਿਆ। ਯਿਸੂ ਨੇ ਮੈਨੂੰ ਚੰਗਾ ਕਰ ਦਿੱਤਾ। ਭੈਣੋ ਭਾਈਓ, ਅੱਜ ਮੈਂ ਬਿਲਕੁਲ ਠੀਕ ਹਾਂ। ਹੋਰ ਗਵਾਹੀਆਂ ਬਹੁਤ ਆ, ਸਮਾਂ ਥੋੜਾ ਵਾ। ਮੈਂ ਨਹੀਂ ਚਾਹੁੰਦਾ ਮੈਂ ਕਿਸੇ ਹੋਰ ਭੈਣ ਭਾਈ ਦਾ ਜਾਂ ਰੱਬ ਦੇ ਸੰਤਾਂ ਦਾ ਸਮਾਂ ਲਵਾਂ, ਸਮਾਂ ਆਉਣ ਤੇ ਦੱਸੂਗਾ। ਹੁਣ ਭੈਣੋ ਭਾਈਓ, ਆ ਪਿਛਲੇ ਹਫਤੇ ਮੈਂ ਸੋਚਿਆ ਨਹੀਂ ਸੀ, ਮੇਰੇ ਕੋਲ ਸਤਵੰਜਾ ਹਜ਼ਾਰ ਰੁਪਈਆ ਸੀਗਾ ਇਕੱਲਾ। ਮੈਂ ਸੋਚਿਆ ਸੀਗਾ ਕਿ ਅੜਤਾਲੀ ਹਜ਼ਾਰ ਰੁਪਈਏ ਦੇ ਵਿੱਚ ਇੱਕ ਕਮਰਾ ਪੈਂਦਾ ਭੈਣੋ ਭਾਈਓ, ਚਾਰ ਚੁਫੇਰੇ ਆਪਦੀਆਂ ਕੰਧਾਂ ਕੱਢੀਏ ਤਾਂ, ਤੇ ਮੇਰੇ ਕੋਲ ਪੈਸੇ ਹੈ ਨਹੀਂ। ਮੈਂ ਮਕਾਨ ਵੱਢ ਲਿਆ, ਮੈਂ ਛੋਟਾ ਜਿਹਾ ਨਕਸ਼ਾ ਬਣਾ ਲਿਆ। ਮੈਂ ਕਿਹਾ ਪ੍ਰਭੂ ਮੈਂ ਵੀ ਚਾਹੁੰਦਾ ਕਿ ਮੇਰੀ ਕੋਠੀ ਬਣ ਜਾਵੇ। ਤੇ ਭੈਣੋ ਭਾਈਓ, ਮੈਂ ਜਿਹੜਾ ਮਟੀਰੀਅਲ ਦਾ ਹਿਸਾਬ ਕਿਤਾਬ ਲਾਇਆ ਸੀਗਾ ਵੀ ਇੰਨਾ ਕੁ ਬਣੂਗਾ, ਪ੍ਰਭੂ ਨੇ ਮੇਰੇ ਮਾਈਂਡ ਨੂੰ ਵੀ ਚੇਂਜ ਕਰਤਾ। ਭੈਣੋ ਭਾਈਓ, ਜਿੰਨਾ ਮੈਂ ਮਟੀਰੀਅਲ ਘਰੇ ਲੈ ਕੇ ਆਇਆ ਸੀਗਾ, ਮੈਂ ਦੋ ਕਮਰਿਆਂ ਦਾ ਲੈਂਟਰ ਪਾਉਣਾ ਚਾਹੁੰਦਾ ਸੀਗਾ, ਤੇ ਮੇਰੇ ਕੋਲੋਂ ਨਕਸ਼ਾ ਪ੍ਰਭੂ ਯਿਸੂ ਮਸੀਹ ਨੇ ਇਸ ਤਰ੍ਹਾਂ ਬਣਵਾਤਾ ਕਿ ਸਾਢੇ ਸੱਤ ਸੈਂਕੜੇ ਦੇ ਵਿੱਚ ਪ੍ਰਭੂ ਨੇ ਮੇਰੀ ਪਿਛਲੇ ਹਫਤੇ ਚੌਵੀ ਤਰੀਕ ਵਾਲੇ ਦਿਨ ਲੈਂਟਰ ਪਾ ਕੇ ਕੋਠੀ ਖੜੀ ਕਰ ਦਿੱਤੀ। ਮੈਂ ਸੰਤਾਂ ਨਾਲ ਗੱਲ ਕੀਤੀ, ਸੰਤਾਂ ਨੇ ਕਿਹਾ ਕੋਈ ਗੱਲ ਨਹੀਂ, ਜਿੰਨਾ ਤੂੰ ਵੱਢ ਲਿਆ ਸਿਰੇ ਲੱਗੂਗਾ। ਮੈਂ ਸੰਤਾਂ ਦੀਆਂ ਪ੍ਰਾਰਥਨਾਵਾਂ ਤੇ ਵਿਸ਼ਵਾਸ ਕੀਤਾ। ਮੈਂ ਨੀਂਹ ਰੱਖਣ ਵੇਲੇ ਸੰਤਾਂ ਨੂੰ ਘਰੇ ਬੁਲਾਇਆ, ਮੈਂ ਲੈਂਟਰ ਤੇ ਸੰਤਾਂ ਨੂੰ ਘਰੇ ਬੁਲਾਇਆ। ਭੈਣੋ ਭਾਈਓ, ਮੈਨੂੰ ਇੱਕ ਪੰਜੀ ਦਾ ਮੈਂ ਆਵਾਜ਼ਾਰ ਨਹੀਂ ਹੋਇਆ। ਅੱਜ ਉਸ ਤੋਂ ਬਾਅਦ ਵੀ ਮੈਂ ਲੈਂਟਰ ਪਵਾ ਕੇ ਵੀ ਮੈਂ ਸੰਤੁਸ਼ਟ ਹਾਂ, ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ। ਪ੍ਰਭੂ ਯਿਸੂ ਮਸੀਹ ਨੇ ਮੈਨੂੰ ਬਹੁਤ ਸੋਹਣਾ ਮਕਾਨ ਬਣਾ ਕੇ ਦਿੱਤਾ। ਭੈਣੋ ਭਾਈਓ, ਇਹ ਸੰਤਾਂ ਦੀਆਂ ਦੁਆ- ਦੁਆਵਾਂ ਤੇ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਹੈ। ਗਵਾਹੀਆਂ ਹੋਰ ਵੀ ਬਹੁਤ ਆ, ਚਲੋ ਕੋਈ ਗੱਲ ਨਹੀਂ, ਸਮਾਂ ਆਉਣ ਤੇ ਦੱਸੂਗਾ। ਮੈਂ ਪ੍ਰਭੂ ਯਿਸੂ ਮਸੀਹ ਦਾ ਔਰ ਰੱਬ ਦੇ ਸੰਤਾਂ ਦਾ ਸਾਰੀਆਂ ਗਵਾਹੀਆਂ ਲਈ, ਆਸ਼ੀਸ਼ਾਂ, ਬਰਕਤਾਂ, ਚੰਗਿਆਈਆਂ, ਭਲਾਈਆਂ, ਵਫਾਦਾਰੀਆਂ, ਮਿਹਰਬਾਨੀਆਂ ਲਈ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਜੈ ਮਸੀਹ।